ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਆਪਾਂ ਬਣਾਉਣ ਲੱਗੇ ਹਾਂ ਹਲਸੀ ਦੀਆਂ ਪਿੰਨੀਆਂ ਹਲਸੀ ਲਈ ਆ 400 ਗ੍ਰਾਮ ਚਨੇ ਭੁੱਜੇ ਲੈ ਆ 250 ਗ੍ਰਾਮ 400 ਗ੍ਰਾਮ ਗੋੜਾ 50 ਗ੍ਰਾਮ ਖਸਖਸ 50 ਗ੍ਰਾਮ ਗੂੰਦ 50 ਗ੍ਰਾਮ ਮੱਕਜ 150 ਗ੍ਰਾਮ ਕਾਜੂ ਲੈ ਆ 150 ਗ੍ਰਾਮ ਬਦਾਮ ਲੈ ਆ 150 ਗ੍ਰਾਮ ਮਖਾਣੇ ਲੈ ਆ ਤੇ 150 ਗ੍ਰਾਮ ਮਖਰੋਟ ਲੈ ਆ ਤੇ ਇੱਕ ਖੋਪੇ ਛੁੱਟੀ ਲਈ ਆ ਪਹਿਲਾਂ ਕਿਹਾ ਆਪਾਂ 1 ਕਿਲੋ ਲਿਆਵਾ ਪਾਰੇ ਦੇ ਵਿੱਚ 300 ਗ੍ਰਾਮ ਆਪਾਂ ਕਿਉ ਵਰਤਾਂਗੇ ਤੇ ਅਲਸੀ ਨੂੰ ਪਹਿਲਾਂ ਆਪਾਂ ਡਰਾਈ ਰੋਸਟ ਕਰ ਲੈਣਾ ਵਾ ਗੈਸ ਆਪਾਂ ਚਲਾ ਲਿਆ ਸੀ ਕੜਾਹੀ ਰੱਖ ਲਈ ਉੱਪਰ ਅਲਸੀ ਦੇ ਕੇ ਪਾ ਲਈ ਆਪਾਂ ਅਲਸੀ ਨੂੰ ਬਸ ਡਰਾਈ ਰੋਸਟ ਕਰਨਾ ਆਪਾਂ ਦਸਾਂ ਕਮੈਂਟਾਂ ਵਿੱਚ ਇਹਨੇ ਹੋ ਜਾਣਾ ਵਾ ਆਲਸੀ ਆਪਣੇ ਭੁੱਜ ਗਈਆਂ ਜਦੋਂ ਟਕ ਟਕ ਦੀ ਆਵਾਜ਼ ਆਉਣ ਲੱਗ ਜਾ ਪਤਾ ਲੱਗ ਜਾਂਦਾ ਵੀ ਆਲਸੀ ਭੁੱਜਣ ਲੱਗੀ ਐ ਤੇਨ ਚਮਚੇ ਕਿਉਂ ਤੇ ਪਾਏ ਆ ਕਿਉਂ ਗਰਮ ਹੋ ਗਿਆ ਆਪਣਾ ਇਹਦੇ ਵਿੱਚ ਗੁੰਦ ਕਰ ਲੈਣੀ ਫਰਾਈ ਇਹ ਸਲੋ ਗੈਸ ਤੇ ਕਰਨੀ ਐ ਫਰਾਈ ਬਹੁਤ ਛੇਤੀ ਹੋ ਜਾਂਦੀ ਐ ਮੋਨ ਦਾ ਆਪਣੀ ਤਰਾਈ ਹੋ ਗਈ ਹੈ ਹੁਣ ਇਹਨੂੰ ਭਾਂਡ ਵਿੱਚ ਕੱਢ ਲੈਣਾ ਮੈਂ ਤਿੰਨ ਚਮਚੇ ਆਪਕੇ ਹੋਦੇ ਫਿਰ ਪਾ ਲਿਆ ਹੁਣ ਇਹਦੇ ਵਿੱਚ ਮਖਾਣੇ ਪਾਵਾਂਗੇ ਇਹਨਾਂ ਨੂੰ ਰੋਸਟ ਕਰਾਂਗੇ ਕੋਲੇ ਮਖਾਣੇ ਆਪਣੇ ਰੈਡੀ ਹੋ ਗਏ। ਬਸ ਹੁਣ ਇਹਨਾਂ ਨੂੰ ਪਲੇਟ 'ਚ ਕੱਢ ਲੈਣਾ। ਆਲਸੀ ਆਪਾਂ ਰੋਸਟ ਕਰ ਲਈਆ। ਇਹਦਾ ਮਿਕਸੀ 'ਚ ਬਾਰਡਰ ਬਣਾ ਲੈਣਾ। ਚਣਿਆਂ ਦਾ ਬਣਾ ਲੈਣਾ। ਗੁੰਦ ਤੇ ਪੰਨ ਮਖਾਣੇ ਇਹ ਸਾਰੇ ਚਾਰਾਂ ਚੀਜ਼ਾਂ ਨੂੰ ਪੀਸ ਲੈਣਾ ਮਿਕਸੀ ਦੇ ਵਿੱਚ। ਚਣਿਆਂ ਨੂੰ ਆਪਾਂ ਗ੍ਰाइंड ਕਰ ਲਿਆ ਸੀਗਾ ਮਿਕਸੀ 'ਚ। ਆਲਸੀ ਦਾ ਪਾਊਡਰ ਬਣਾ ਲਿਆ। ਗੁੰਦ ਤੇ ਮਖਾਣੇ ਸਿਹੜੇ ਉਹਨਾਂ ਦਾ ਪਾਊਡਰ ਬਣਾ ਲਿਆ। ਕਾਜੂ ਵੀ ਕੱਟ ਲਏ ਬ੍ਰਿਕ ਬ੍ਰਿਕ। ਮਾਗ ਜਾਓ ਤੇ ਖਰੋਟ ਵੀ ਕੱਟ ਲੈ ਬਾਦਾਮ ਖੋਪਾ ਸੌਗੀ ਤੇ ਤੇਲ ਇਹ ਰਹਿ ਗਏ ਸੀ ਪਹਿਲਾਂ ਦਿਖਾਉਣ ਵਾਲੇ ਵੀਡੀਓ ਚ ਸਭੀ ਤੇ ਇਹ ਲੈ 25-25 ਗ੍ਰਾਮ ਲਏ ਆ 25 ਗ੍ਰਾਮ ਸੌਗੀ 25 ਗ੍ਰਾਮ ਤੇਲ ਕੜਾਹੀ ਆਪਾਂ ਗੈਸ ਤੇ ਰੱਖ ਲਈ ਆ 250 ਗ੍ਰਾਮ ਕਿਉ ਆਪਾਂਗੇ ਇਹਦੇ ਵਿੱਚ ਆਪਾਂ ਜਿਹੜਾ ਛੋਲਿਆਂ ਦਾ ਪਾਊਡਰ ਬਣਾਇਆ ਪਾ ਉਹਨੂੰ ਭੁੰਨ ਲਾਂਗੇ ਹਾਲਸੀ ਤੇ ਡਰਾਈ ਰੋਸਟ ਕੀਤੀ ਵੀ ਉਹ ਤਾਂ ਜ਼ਰੂਰਤ ਨਹੀਂ ਗੀ ਕਿ ਉਹ ਨੂੰ ਗਰਮ ਕਰ ਲਾਂਗੇ ਪਹਿਲਾਂ ਗਰਮ ਹੋ ਗਿਆ ਆਪਣਾ ਜਿਹੜਾ ਛੋਲਿਆਂ ਦਾ ਬੇਸਨ ਬਣਾਇਆ ਸੀਗਾ ਉਹਨੂੰ ਰੋਸਟ ਕਰ ਲੈਣਾ ਵਾ ਉਹਨੂੰ ਭੁੰਨਾਂਗੇ ਇਹ ਥੋੜਾ ਟਾਈਮ ਇਹਨਾਂ ਭੁੰਨਣਾ ਵਾ ਛੋਲਿਆਂ ਦਾ ਆਪਾਂ ਜਿਹੜਾ ਆਪਾਂ ਭੁੰਨਿਆ ਸੀ ਉਹ ਰੈਡੀ ਹੋ ਗਿਆ ਉਹ ਆਪਾਂ ਨੂੰ ਫਿਰ ਤੇ ਇਹਨਾਂ ਆਪਾਂ ਰੱਖ ਲਿਆ ਗਏ ਹੱਸ ਤੇ ਹੁਣ ਗੁੜ ਪਾਵਾਂਗੇ ਦਰ ਵਿੱਚ ਚਾਸਨੀ ਬਣਾਵਾਂਗੇ ਇਹਦੇ ਵਿੱਚ ਅੱਧਾ ਕੌਲੀ ਪਾਣੀ ਦੀ ਪਾ ਦੇਣੀ ਆ ਹੁਣ ਇਹਨੂੰ ਹਿਲਣਾਗੇ ਆਪਾਂ ਥੋੜੀ ਦੇਰ ਗਰਦਿਚਾ ਅਸਨੀ ਆਪਣੀ ਰੈਡੀ ਹੋ ਗਈ ਆ ਹਨ ਪਾਲਸੀ ਪਾਦਮੇ ਵਿੱਚ ਮਖਾਣੇ ਤੇ ਗੁੰਦਸ ਜਿਹੜੀ ਆਪਾਂ ਕਿਤੇ ਸੀਗੀ ਫਰਾਈ ਕਾਜੂ ਅਖਰੋਟ ਦੰਦ ਮਗਜ ਖਸਖਸ ਖੋਪਾ ਸੌਗੀ ਤੇਲ ਹਾਂ ਤਾਂ ਆਦਿ ਵਿੱਚ ਆਸ ਨਹੀਂ ਇਹ ਫਿਰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਆ ਸਾਰੇ ਜਿਹੜੇ ਆਪਣੇ ਮੈਕਸ ਹੋ ਗਏ ਹਨ ਇਹ ਦਾਲ ਸਿਰੇ ਪਨੀਰ ਬਣ ਗਏ ਹੁਣ ਆ ਦੇਖੋ ਇਸ ਤਰ੍ਹਾਂ ਬਣ ਜਾਂਦੀਆਂ ਹਨ ਸਰਦੀਆਂ ਵਿੱਚ ਬਹੁਤ ਵਧੀਆ ਹੁੰਦੀਆਂ ਇਹ ਸਿਹਤ ਲਈ ਆਲਸੀਰੇ ਪਨੀਰ ਬਣ ਕੇ ਆਪਣੀਆਂ ਰੈਡੀ ਹੋ ਗਈਆਂ ਮਾਂ